ਤਾਂ ਇੱਕ ਵੱਡੇ ਰੇਲ ਹਾਦਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਰੇਲਵੇ ਪਟੜੀ ਦੇ ਉੱਪਰ ਸੱਤ ਮੀਟਰ ਲੰਬਾ ਖੰਭਾ ਜਿਹੜਾ ਰੱਖਿਆ ਗਿਆ ਤਾਂ ਜੋ ਟ੍ਰੇਨ ਦੇ ਨਾਲ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਯੂਪੀ ਦੇ ਰਾਮਪੁਰ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਰੇਲਵੇ ਪਟੜੀ ਦੇ ਉੱਪਰ ਇੱਕ ਸੱਤ ਮੀਟਰ ਲੰਬਾ ਖੰਭਾ ਜਿਹੜਾ ਉਹ ਰੱਖਿਆ ਗਿਆ ਤਾਂ ਜੋ ਟ੍ਰੇਨ ਦੇ ਨਾਲ ਕੋਈ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕੇ। ਤਾਂ ਵੱਡੇ ਹਾਦਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ ਆ। ਤਾਂ ਲੋਕੋ ਪਾਇਲਟ ਦੀ ਸੂਝ-ਬੂਝ ਦੇ ਨਾਲ ਇਹ ਹਾਦਸਾ ਹੋਣ ਤੋਂ ਟਲਿਆ, ਕਿਉਂਕਿ ਜਦੋਂ ਲੋਕੋ ਪਾਇਲਟ ਦੇ ਵੱਲੋਂ ਰੇਲਵੇ ਪਟੜੀ ਦੇ ਉੱਪਰ ਲੰਬਾ ਖੰਭਾ ਪਿਆ ਦੇਖਿਆ ਜਾਂਦਾ ਤਾਂ ਉਸ ਸਮੇਂ ਲੋਕੋ ਪਾਇਲਟ ਦੇ ਵੱਲੋਂ ਐਮਰਜੈਂਸੀ ਬ੍ਰੇਕ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਹੈ, ਜਿਸ ਕਰਕੇ ਇਹ ਵੱਡਾ ਹਾਦਸਾ ਜਿਹੜਾ ਉਹ ਹੋਣ ਤੋਂ ਟਲਿਆ। ਤਾਂ ਵੱਡੇ ਹਾਦਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਆ, ਜਿੱਥੇ ਰੇਲਵੇ ਪਟੜੀ ਦੇ ਉੱਪਰ ਇੱਕ ਸੱਤ ਮੀਟਰ ਲੰਬਾ ਖੰਭਾ ਜਿਹੜਾ ਲੋਹੇ ਦਾ ਉਹ ਰੱਖਿਆ ਗਿਆ ਤਾਂ ਜੋ ਟ੍ਰੇਨ ਦੇ ਨਾਲ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲੋਹੇ ਦਾ ਖੰਭਾ ਜਿਹੜਾ ਕਿ ਪਟੜੀ ਦੇ ਵਿਚਕਾਰ ਰੱਖਿਆ ਹੋਇਆ। ਤਾਂ ਉਧਰੋਂ ਦੇਹਰਾਦੂਨ ਐਕਸਪ੍ਰੈਸ ਰੇਲ ਗੱਡੀ ਆ ਜਿਹੜੀ ਉਹ ਆ ਰਹੀ ਹੁੰਦੀ ਆ, ਤਾਂ ਜਿਵੇਂ ਹੀ ਲੋਕੋ ਪਾਇਲਟ ਦੀ ਨਿਗਾਹ ਟਰੈਕ ਦੇ ਉੱਪਰ ਪੈਂਦੀ ਆ, ਪਟੜੀ ਦੇ ਉੱਪਰ ਪੈਂਦੀ ਆ, ਤਾਂ ਲੋਕੋ ਪਾਇਲਟ ਦੇਖਦਾ ਕਿ ਪਟੜੀ ਦੇ ਉੱਪਰ ਇੱਕ ਖੰਭਾ ਪਿਆ। ਤਾਂ ਖੰਭੇ ਨੂੰ ਦੇਖਦੀ ਸਾਰ ਹੀ ਲੋਕੋ ਪਾਇਲਟ ਦੇ ਵੱਲੋਂ ਐਮਰਜੈਂਸੀ ਬ੍ਰੇਕ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਹੈ, ਜਿਸ ਕਰਕੇ ਇਹ ਵੱਡਾ ਹਾਦਸਾ ਹੋਣ ਤੋਂ ਟਲ ਜਾਂਦਾ। ਤਾਂ ਜਿਵੇਂ ਹੀ ਇਸ ਦੀ ਸੂਚਨਾ ਪ੍ਰਸ਼ਾਸਨ ਨੂੰ ਮਿਲਦੀ ਆ, ਰੇਲਵੇ ਅਧਿਕਾਰੀਆਂ ਨੂੰ ਮਿਲਦੀ ਆ, ਤਾਂ ਮੌਕੇ ਦੇ ਉੱਪਰ ਪੁਲਿਸ ਅਤੇ ਰੇਲਵੇ ਅਧਿਕਾਰੀ ਨੇ ਜਿਹੜੇ ਉਹ ਵੀ ਪਹੁੰਚ ਜਾਂਦੇ ਨੇ। ਤਾਂ ਇੱਕ ਵੱਡੇ ਹਾਦਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਪਿਛਲੇ ਤਿੰਨ ਮਹੀਨਿਆਂ ਦੀ ਗੱਲ ਕਰ ਲਈਏ ਤਾਂ ਤਿੰਨ ਮਹੀਨੇ ਦੇ ਅੰਦਰ ਅੰਦਰ ਕਾਫੀ ਵੱਡੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਵੀ ਕੀਤੀਆਂ ਗਈਆਂ ਨੇ। ਤਾਂ ਕਈ ਵਾਰ ਰੇਲਵੇ ਟਰੈਕਾਂ ਦੇ ਉੱਪਰ ਸਿਲੰਡਰ ਪਏ ਮਿਲੇ ਨੇ, ਕਈ ਵਾਰ ਲੋਹੇ ਦੀਆਂ ਰਾੜਾਂ ਨੇ ਜਿਹੜੀਆਂ ਉਹ ਵੀ ਟਰੈਕਾਂ ਦੇ ਉੱਪਰ ਪਈਆਂ ਮਿਲੀਆਂ ਨੇ, ਸਲੈਬਾਂ ਨੇ ਜਿਹੜੀਆਂ ਉਹ ਵੀ ਇਹਨਾਂ ਟਰੈਕਾਂ ਦੇ ਉੱਪਰ ਪਈਆਂ ਮਿਲੀਆਂ ਨੇ। ਤਾਂ ਵੱਡੇ ਹਾਦਸਿਆਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਲਗਾਤਾਰ ਦੇਸ਼ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਇਸੇ ਤਰ੍ਹਾਂ ਦੀ ਇੱਕ ਹੋਰ ਕੋਸ਼ਿਸ਼ ਯੂਪੀ ਦੇ ਰਾਮਪੁਰ ਦੇ ਵਿੱਚ ਕੀਤੀ ਗਈ ਹੈ, ਜਿੱਥੇ ਰੇਲਵੇ ਪਟੜੀ ਦੇ ਉੱਪਰ ਇੱਕ ਸੱਤ ਮੀਟਰ ਲੰਬਾ ਖੰਭਾ ਜਿਹੜਾ ਉਹ ਰੱਖਿਆ ਗਿਆ ਤਾਂ ਜੋ ਟ੍ਰੇਨ ਦੇ ਨਾਲ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕੇ। ਤਾਂ ਉਧਰੋਂ ਦੇਹਰਾਦੂਨ ਐਕਸਪ੍ਰੈਸ ਗੱਡੀ ਆ ਜਿਹੜੀ ਉਹ ਆ ਰਹੀ ਹੁੰਦੀ ਹੈ, ਤਾਂ ਜਿਵੇਂ ਹੀ ਲੋਕੋ ਪਾਇਲਟ ਦੀ ਨਿਗਾਹ ਟਰੈਕ ਦੇ ਉੱਪਰ ਪੈਂਦੀ ਹੈ ਤਾਂ ਲੋਕੋ ਪਾਇਲਟ ਦੇਖਦਾ ਹੈ ਕਿ ਟਰੈਕ ਦੇ ਉੱਪਰ ਇੱਕ ਸੱਤ ਮੀਟਰ ਲੰਬਾ ਖੰਭਾ ਜਿਹੜਾ ਲੋਹੇ ਦਾ ਉਹ ਪਿਆ। ਤਾਂ ਉਸ ਨੂੰ ਦੇਖਦੀ ਸਾਰ ਹੀ ਲੋਕੋ ਪਾਇਲਟ ਦੇ ਵੱਲੋਂ ਐਮਰਜੈਂਸੀ ਬ੍ਰੇਕ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਹੈ, ਜਿਸ ਕਰਕੇ ਇੱਕ ਵੱਡਾ ਹਾਦਸਾ ਹੋਣ ਤੋਂ ਬਚਿਆ। ਤਾਂ ਲੋਕੋ ਪਾਇਲਟ ਦੀ ਸੂਝ-ਬੂਝ ਨੇ ਇੱਕ ਵੱਡੇ ਹਾਦਸੇ ਨੂੰ ਟਾਲਿਆ। ਤਾਂ ਇੱਕ ਵੱਡੇ ਹਾਦਸੇ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਰੇਲ ਨੂੰ ਪਲਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਇੱਕ ਸੱਤ ਮੀਟਰ ਦਾ ਲੰਬਾ ਖੰਭਾ ਜਿਹੜਾ ਉਹ ਟਰੈਕ ਦੇ ਵਿਚਕਾਰ ਰੱਖ ਦਿੱਤਾ ਜਾਂਦਾ। ਤੇ ਉਧਰੋਂ ਦੇਹਰਾਦੂਨ ਐਕਸਪ੍ਰੈਸ ਆ ਜਿਹੜੀ ਉਹ ਆ ਰਹੀ ਹੁੰਦੀ ਆ, ਜਦੋਂ ਕਿ ਲੋਕੋ ਪਾਇਲਟ ਦੇਖਦਾ ਕਿ ਟਰੈਕ ਦੇ ਉੱਪਰ ਇੱਕ ਖੰਭਾ ਪਿਆ ਤਾਂ ਉਸੇ ਸਮੇਂ ਲੋਕੋ ਪਾਇਲਟ ਦੇ ਵੱਲੋਂ ਐਮਰਜੈਂਸੀ ਬ੍ਰੇਕ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ।